ਲੈ, ਮੈਂ ਤਾਂ ਫਿਰ ਭੇਜਤਾ ਕਰਨੀ ਦਾ ਪਾਪਾ। ਮੈਂ ਕਿਹਾ ਵੀ ਜਾਓ ਵੀ ਲਵਾ ਕੇ ਆਓ ਸਿਰ ਤੇ ਤੇਲ, ਸਾਰਾ ਗੰਜ ਗੁੰਜ ਚੱਕਿਆ ਜਾਊਗਾ। ਹੋਰ ਇੰਨੀਆਂ ਬਿੜਗੋ ਪੈਂਦੀਆਂ, ਅਗਲੇ ਗੱਪ ਥੋੜੀ ਮਾਰਦੇ ਹੋਣਗੇ। ਤੇ ਜੇ ਅੱਜ ਕਰਨੀ ਦੇ ਪਾਪੇ ਦੇ ਵਾਲ ਆਉਣ ਲੱਗ ਗਏ, ਹਾਏ ਨੀ ਮੇਰਾ ਯੂਪਾ ਫੇਰ ਧਰਮਿੰਦਰ ਬਣ ਜਾਊਗਾ। ਹੋਰ ਕੇਰਾਂ ਇਹਦਾ ਮਾੜਾ ਜਿਹਾ ਗੰਜ ਲੋਟ ਹੋ ਜੇ, ਫਿਰ ਮੈਂ ਤਾਂ ਆਪ ਲਵਾ ਕੇ ਆਉਂਗੀ ਤੇਲ, ਲੰਬੇ ਲੰਬੇ ਮੇਰੇ ਵਾਲ ਹੋ ਜਾਣਗੇ। ਮੇਰੇ ਤਾਂ ਪਹਿਲਾਂ ਇੱਥੇ ਗੋਡਿਆਂ ਤੱਕ ਹੁੰਦੇ ਸੀ ਵਾਲ, ਆ ਜਾਏ ਖਾਣੇ ਕਰਨੀ ਦੇ ਜਾਪੇ ਮਗਰੋਂ ਸਾਰੇ ਮੇਰੇ ਵਾਲ ਝੜ ਗਏ। ਤੇ ਐਤਕੀ ਕਰਨ ਦੇ ਪਾਪੇ ਦਾ ਬਸ ਗੰਜ ਜਿਹਾ ਕੱਟਿਆ ਜਾਵੇ। ਰੱਬਾ ਬਾਬਾ, ਮੇਰੇ ਬੰਦੇ ਦੇ ਲੋਟ ਆ ਜੇ, ਤੇਲ ਲੱਗ ਜੇ ਵਧੀਆ ਤਰੀਕੇ ਨਾਲ ਸਿਰ 'ਚ। ਹੋਰ ਹੁਣ ਮੁੜ ਆਉਣਾ ਚਾਹੀਦਾ ਸੀ, ਕਿੰਨਾ ਟਾਈਮ ਹੋ ਗਿਆ ਗਏ ਨੂੰ। ਹੋਰ ਲੈ, ਬਾਰੀ ਕਿਹੜਾ ਹੁੰਦੀ ਹੋਣੀ, ਇਕੱਠ ਬਾਹਲਾ ਹੋਣਾ ਉੱਥੇ। ਹੋਰ ਇੰਨਾ ਕਹਿੰਦੇ ਇਕੱਠ ਹੁੰਦਾ ਉੱਥੇ ਤਾਂ, ਆਏਂ ਲੋਕੀ ਸਿਰ ਤੇ ਤੇਲ ਲਵਾ ਲਵਾ ਜਾਂਦੇ ਆ, ਕੁਛ ਨਹੀਂ ਲੈਂਦਾ ਅਗਲਾ। ਹਾਂ, ਲੈਣਾ ਕਰਨ ਵਾਲੇ ਕੀ ਆ। ਲੈ ਵੀ।
ਓਏ ਪਹਿਲਵਾਨੇ, ਫੜ ਓਏ ਮੈਨੂੰ ਆ ਕੇ। ਆਏ ਓਏ।
ਹਾਏ, ਆ ਪੱਟੀਆਂ ਜਿਹੀਆਂ ਕਾਹਦੀਆਂ ਬੰਨ੍ਹੀਆਂ ਹੁੰਦਾ ਅੱਖਾਂ ਤੇ, ਕੀ ਹੋ ਗਿਆ? ਹੈਂ? ਵੇ ਹਾਏ।
ਹਾਏ ਓਏ, ਓਏ ਮੈਂ ਤੇਰੇ ਮਗਰ ਲੱਗ ਕੇ ਕਾਹਨੂੰ ਗਿਆ ਤੇਲ ਤੂਲ ਜੇ ਲਵਾਉਣ ਓਏ। ਓਏ ਮੇਰੇ ਤਾਂ ਇੱਕ ਵਾਰੀ ਉਹਨਾਂ ਨੇ ਸਿਰ 'ਚ ਬੂੰਦਾਂ ਜਿਹੀਆਂ ਝੱਸੀਆਂ, ਮੇਰੀ ਤਾਂ ਥਾਂ ਹੀ ਨਿਗਾਹ ਚਲੀ ਗਈ। ਓਏ ਮੈਨੂੰ ਤਾਂ ਦਿਸਿਆ ਹੀ ਕੁਛ ਨਹੀਂ ਮੁੜ ਕੇ। ਮੈਂ ਤਾਂ ਰੋਈ ਕੁਰਲਾਈ ਗਿਆ, ਓਏ ਡਾਕਟਰ ਦੇ ਲੈ ਚੱਲੋ, ਡਾਕਟਰ ਦੇ ਲੈ ਚੱਲੋ। ਮੈਨੂੰ ਤਾਂ ਕੁਛ ਨਹੀਂ ਦਿਸਿਆ ਮੁੜ ਕੇ ਉੱਥੇ ਆ ਤੇਰੇ। ਮੈਂ ਤਾਂ, ਉਹ ਮੈਂ ਗਿਆ ਹੀ ਕਿਉਂ ਕਮਜ਼ਾਤ ਮਗਰ ਲੱਗ ਕੇ।
ਵੇ ਮੈਨੂੰ ਕੀ ਪਤਾ ਸੀ ਕਰਨੀ ਦੇ ਪਾਪੇ, ਮੈਨੂੰ ਤਾਂ ਸੀਗਾ ਵੀ ਤੇਰਾ ਨਰਕ ਕੱਟਿਆ ਜਾਊਗਾ, ਲੋਕੀ ਤੇਰਾ ਮਜ਼ਾਕ ਉਡਾਉਂਦੇ, ਤੈਨੂੰ ਗੰਜਾ ਗੰਜਾ ਕਹਿੰਦੇ ਆ। ਵੇ ਮੈਨੂੰ ਕੀ ਪਤਾ ਸੀ ਵੀ ਆ ਜੱਬ ਝੂਟੇ 'ਚ ਪੈ ਜਾਂਗੇ। ਹਾਏ, ਜਮੀ ਨਹੀਂ ਦਿਸੀ ਜਾਂਦਾ। ਹਾਏ ਨੀ, ਮੈਂ ਤਾਂ ਆਪਦੇ ਸਿਰ ਦਾ ਸਾਈਂ ਆਪ ਹੀ ਮੁਕਾ ਲੈਣਾ ਸੀ ਕੁੜਕੋ। ਮੈਨੂੰ ਕਿਤੇ ਢੋਈ ਨਹੀਂ ਸੀ ਮਿਲਣੀ।
ਏ।
ਮੈਂ ਤਾਂ ਰੱਜੀ ਤਿਹਾਈ ਵਾਲਾਂ ਤੋਂ, ਮੈਂ ਤਾਂ ਤੂੰ ਆਈਂ ਹਰਾ ਬੈਠਾ ਰਹਿ। ਮੈਨੂੰ ਨਹੀਂ ਚਾਹੀਦੇ ਸਾਬਣ ਸੂਬਣ। ਆ ਲੋਕਾਂ ਮਗਰ ਲੱਗ ਕੇ ਮੈਂ ਤਾਂ ਝੁੱਗਾ ਚੌੜ ਕਰਾ ਲਿਆ ਸੀ। ਜੇ ਮੇਰੇ ਸਿਰ ਦੇ ਸਾਈਂ ਨੂੰ ਕੁਛ ਹੋ ਜਾਂਦਾ, ਮੈਂ ਕਿੱਥੇ ਜਾਂਦੀ? ਕਿੰਨਾ ਸਮਝਾਉਂਦੇ ਆ ਨਾਲੇ ਮੋਬਾਈਲਾਂ ਮਬੂਲਾਂ 'ਚ, ਵੀਡੀਓ ਬਾੜੀਆਂ ਤੇ ਹੀ ਵੀ ਭਾਈ ਬਾਹਰਲੀ ਸੁੰਦਰਤਾ 'ਚ ਕੁਛ ਨਹੀਂ ਪਿਆ, ਆਪਦਾ ਮਨ ਵੇਖੋ, ਮਨ ਚੰਗਾ ਤਾਂ ਕਠੌਤੀ ਮੈਂ ਗੰਗਾ। ਕਾਹਨੂੰ ਅਕਲ ਤੇ ਪੱਥਰ ਪੈਣੇ ਸੀਗੇ।
ਜਾ ਚਾਹ ਬਣਾ ਜਾ ਕੇ ਮੇਰੇ ਵਾਸਤੇ।
ਚਾਹ ਨੂੰ ਜੀ ਕਰਦਾ, ਚਾਹ ਧਰਦੀ ਆ।
ਖੜ ਜਾ, ਖੜ ਜਾ, ਜਾ ਤਾਂ ਨਹੀਂ ਵੜੀ। ਆ ਪਹਿਲਾਂ ਮੈਨੂੰ ਪਿਸ਼ਾਬ ਕਰਾ ਕੇ ਲਿਆ।
ਪਿਸ਼ਾਬ ਨੂੰ? ਆ ਜਾ ਫਿਰ ਪਿਸ਼ਾਬ ਨੂੰ ਲੈ ਚੱਲਦੀ ਆ। ਹਾਏ।